ਸਤਿ ਸ਼੍ਰੀ ਅਕਾਲ ਜੀ, channel ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਟਰੂਡੋ ਦਾ ਕਹਿਣਾ ਹੈ ਕਿ ਰੇਲ ਬੰਦ ਨੂੰ ਸੁਲਝਾਉਣ ਬਾਰੇ ਸਰਕਾਰ ਜਲਦੀ ਹੀ ਜ਼ਰੂਰ ਕੁਝ ਕਰੇਗੀ। Canada ਦੀਆਂ ਦੋ ਵੱਡੀਆਂ ਮਾਲ ਰੇਲ ਗੱਡੀਆਂ ਉਦੋਂ ਪੂਰੀ ਤਰ੍ਹਾਂ ਬੰਦ ਹੋ ਗਈਆਂ ਜਦੋਂ ਮਜ਼ਦੂਰਾਂ ਦੀ ਗੱਲਬਾਤ ਟੁੱਟ ਗਈ ਤੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਸੰਕੇਤ ਦਿੱਤਾ ਕਿ ਉਹਨਾਂ ਦੀ ਸਰਕਾਰ ਇਤਿਹਾਸਕ ਰੇਲਵੇ ਬੰਦ ਦਾ ਸਹੀ ਹੱਲ ਲੱਭਣ ਦੇ ਲਈ ਆਪਣੀਆਂ ਯੋਜਨਾਵਾਂ ਬਾਰੇ ਜਲਦੀ ਹੀ ਅਪਡੇਟ ਕਰੇਗੀ, ਜੋ ਸਪਲਾਈ ਚੇਨ ਨੂੰ ਖਤਮ ਕਰਨ ਦਾ ਵੱਡਾ ਖਤਰਾ ਮੰਨ ਰਹੇ ਨੇ। ਕਿਊਬਿਕ ਦੇ ਈਸਟਰਨ ਟਾਊਨਸ਼ਿਪ ਖੇਤਰ ਦੇ ਵਿੱਚ ਇੱਕ ਸਟਾਪ ਦੌਰਾਨ ਉਹਨਾਂ ਕਿਹਾ ਹੈ ਕਿ ਅਸੀਂ ਇਸ ਨੂੰ ਹਲਕੇ ਦੇ ਵਿੱਚ ਨਹੀਂ ਲੈ ਰਹੇ ਹਾਂ, ਕਿਉਂਕਿ ਦੇਸ਼ ਭਰ ਦੇ ਕੈਨੇਡੀਅਨ ਇਸ ਬਾਰੇ ਚਿੰਤਤ ਨੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦਾ ਕਹਿਣਾ ਹੈ ਕਿ Canada ਦੀਆਂ ਦੋ ਸਭ ਤੋਂ ਵੱਡੀਆਂ ਰੇਲ ਕੰਪਨੀਆਂ ਤੇ ਤਾਲਾਬੰਦੀ ਨੂੰ ਹੱਲ ਕਰਨ ਦੇ ਲਈ ਕੰਮ ਕੀਤਾ ਜਾ ਰਿਹਾ ਹੈ ਔਰ ਇਸ ਬਾਰੇ ਫੈਡਰਲ ਸਰਕਾਰ ਛੇਤੀ ਹੀ ਕੁਝ ਅਪਡੇਟ ਕਰੇਗੀ। ਕੈਨੇਡੀਅਨ ਨੈਸ਼ਨਲ ਰੇਲਵੇ ਕੰਪਨੀ ਤੇ Canadian Pacific Kansas City Limited ਨੇ ਅੱਧੀ ਰਾਤ ਦੀ ਸਮਾਂ ਸੀਮਾ ਤੋਂ ਪਹਿਲਾਂ ਪਾਰਟੀਆਂ ਦੇ ਨਵੇਂ ਇਕਰਾਰਨਾਮੇ ਤੇ ਸਹਿਮਤ ਨਾ ਹੋਣ ਤੋਂ ਬਾਅਦ 9300 ਇੰਜੀਨੀਅਰਾਂ, ਕੰਡਕਟਰਾਂ ਤੇ ਯਾਰਡ ਵਰਕਰਾਂ ਨੂੰ ਤਾਲਾਬੰਦ ਕਰ ਦਿੱਤਾ। ਸ਼ੇਰਬਰੁੱਕ ਦੇ ਵਿੱਚ ਇੱਕ ਨਿਰਮਾਣ ਸਹੂਲਤ ਦਾ ਦੌਰਾ ਕਰਦੇ ਹੋਏ ਟਰੂਡੋ ਨੇ ਕਿਹਾ ਕਿ ਲਿਬਰਲ ਸਰਕਾਰ ਇਸ ਨੂੰ ਹਲਕੇ ਵਿੱਚ ਨਹੀਂ ਲੈ ਰਹੀ ਤੇ ਆਰਥਿਕਤਾ ਦੇ ਲਈ ਸਹੀ ਹੱਲ ਲੱਭਣ ਲਈ ਵੀ ਕੰਮ ਕਰ ਰਹੀ ਹੈ। ਕਾਰੋਬਾਰੀ ਸਮੂਹਾਂ ਨੇ ਸਰਕਾਰ ਨੂੰ ਬਾਈਂਡਿੰਗ ਆਰਬਿਟ੍ਰੇਸ਼ਨ ਜਾਂ ਫਿਰ ਬੈਕ ਟੂ ਕੰਮ ਕਾਨੂੰਨ ਦੇ ਨਾਲ ਕਦਮ ਚੁੱਕਣ ਦੀ ਅਪੀਲ ਕੀਤੀ ਹੈ। ਚੇਤਾਵਨੀ ਦਿੱਤੀ ਹੈ ਕਿ ਬੰਦ ਦੇ ਵੱਡੇ ਆਰਥਿਕ ਨਤੀਜੇ ਹੋਣਗੇ। ਐਨਡੀਪੀ ਆਗੂ ਜਗਮੀਤ ਸਿੰਘ ਨੇ ਕਿਹਾ ਹੈ ਕਿ New Democrats back to work ਕਾਨੂੰਨ ਜਾਂ ਫਿਰ ਸੌਦੇਬਾਜ਼ੀ ਪ੍ਰਕਿਰਿਆ ਦੇ ਵਿੱਚ ਕਿਸੇ ਵੀ ਦਖਲ ਅੰਦਾਜ਼ੀ ਦਾ ਸਮਰਥਨ ਨਹੀਂ ਕਰਨਗੇ। ਜਗਮੀਤ ਸਿੰਘ ਨੇ ਆਪਣੇ ਕਰਮਚਾਰੀਆਂ ਨੂੰ ਬੰਦ ਕਰਨ ਦੇ ਲਈ ਕੰਪਨੀਆਂ ਦੀ ਵੀ ਆਲੋਚਨਾ ਕੀਤੀ ਤੇ ਕਿਹਾ ਕਿ ਉਹਨਾਂ ਨੂੰ ਟੀਮਸਟਰਜ਼ Canada ਦੇ ਨਾਲ ਸੌਦੇਬਾਜ਼ੀ ਜਿਹੜੀ ਹੈ ਉਹ ਕਰਨੀ ਚਾਹੀਦੀ ਹੈ। ਉਹਨਾਂ ਕਿਹਾ ਕਿ ਸੀਐਨ ਤੇ ਸੀਪੀਕੇਸੀ ਨੇ ਆਪਣੇ ਵਰਕਰਾਂ ਨੂੰ ਤਾਲਾਬੰਦ ਕਰ ਦਿੱਤਾ ਹੈ, ਕਿਉਂਕਿ ਉਹ ਉਮੀਦ ਕਰਦੇ ਨੇ ਕਿ ਲਿਬਰਲ ਕਾਰਪੋਰੇਸ਼ਨ ਦੀ ਮਦਦ ਕਰਨ ਤੇ ਮਜ਼ਦੂਰਾਂ ਨੂੰ ਬਾਈਂਡਿੰਗ ਆਰਬਿਟ੍ਰੇਸ਼ਨ ਜਾਂ ਬੈਕ ਟੂ ਵਰਕ ਕਾਨੂੰਨ ਦੇ ਨਾਲ ਨੁਕਸਾਨ ਪਹੁੰਚਾਉਣ ਲਈ ਅੱਗੇ ਆਉਣਗੇ। New Democrats back to work ਕਾਨੂੰਨ ਜਾਂ ਸੌਦੇਬਾਜ਼ੀ ਪ੍ਰਕਿਰਿਆ ਦੇ ਵਿੱਚ ਕਿਸੇ ਵੀ ਦਖਲ ਦਾ ਸਮਰਥਨ ਨਹੀਂ ਕਰਨਗੇ। ਕਿਰਤ ਮੰਤਰੀ ਸਟੀਵਨ ਮੈਕਨਿਨਸ ਨੇ ਬੁਲਾਰੇ ਨੇ ਕਿਹਾ ਕਿ ਮੰਤਰੀ ਰੇਲ ਬੰਦ ਨੂੰ ਲੈ ਕੇ ਸਾਰਾ ਦਿਨ ਮੀਟਿੰਗਾਂ ਦੇ ਵਿੱਚ ਸਨ ਤੇ ਮਾਮਲੇ ਦੀ ਨੇੜਿਓਂ ਜਾਂਚ ਕਰ ਰਹੇ ਨੇ। ਮੈਕਨਿਨ ਨੇ ਕਿਹਾ ਕਿ ਉਹਨਾਂ ਆਪਣੇ ਅਮਰੀਕੀ ਹਮਰੁਤਬਾ ਦੇ ਨਾਲ ਕੰਮ ਦੇ ਰੁਕਣ ਤੇ ਦੋਵਾਂ ਦੇਸ਼ਾਂ ਲਈ ਰੇਲ ਸੈਕਟਰ ਦੀ ਮਹੱਤਤਾ ਬਾਰੇ ਗੱਲ ਕੀਤੀ ਸੀ। ਟਰੂਡੋ ਨੇ ਕਿਹਾ ਕਿ ਅਸੀਂ ਇਸ ਨੂੰ ਹਲਕੇ ਵਿੱਚ ਨਹੀਂ ਲੈ ਰਹੇ, ਸਪਸ਼ਟ ਤੌਰ ਤੇ ਕਿਉਂਕਿ ਦੇਸ਼ ਭਰ ਦੇ ਕੈਨੇਡੀਅਨ ਇਸ ਬਾਰੇ ਚਿੰਤਤ ਨੇ ਤੇ ਸਾਡੇ ਕੋਲ ਜਲਦੀ ਹੀ ਇਸ ਬਾਰੇ ਪੂਰੀ ਜਾਣਕਾਰੀ ਹੋਵੇਗੀ ਤੇ ਅਰਥਚਾਰੇ ਲਈ ਸਹੀ ਹੱਲ ਜਲਦੀ ਲੱਭਿਆ ਜਾਏਗਾ। ਆਖਰੀ ਵਾਰ ਲਿਬਰਲ ਸਰਕਾਰ ਨੇ 2021 ਦੇ ਵਿੱਚ ਮੌਂਟਰੀਅਲ ਦੀ ਬੰਦਰਗਾਹ ਤੇ ਡੌਕ ਵਰਕਰਾਂ ਦੀ ਹੜਤਾਲ ਨੂੰ ਖਤਮ ਕਰਨ ਲਈ ਬੈਕ ਟੂ ਵਰਕ ਕਾਨੂੰਨ ਲਾਗੂ ਕੀਤਾ ਸੀ। ਫੈਡਰਲ ਕੰਜ਼ਰਵੇਟਿਵ ਪਾਰਟੀ ਦਾ ਅਜੇ ਇਸ ਤੇ ਕੋਈ ਬਿਆਨ ਨਹੀਂ ਆਇਆ। ਨਿਊਜ਼ ਡੈਸਕ ਤੋਂ channel ਪੰਜਾਬੀ ਦੀ ਰਿਪੋਰਟ। ਸਰੀ ਆਰਸੀਐਮਪੀ ਦਾ ਕਹਿਣਾ ਹੈ ਕਿ ਇੱਕ 37 ਕੁ ਸਾਲਾਂ ਐਲਡਰ ਗਰੋਵ ਵਿਅਕਤੀ ਨੂੰ ਬੰਦੂਕ ਨਾਲ ਜੁੜੇ ਇੱਕ ਰੋਡ ਰੇਜ ਘਟਨਾ ਦੇ ਸਬੰਧ ਦੇ ਵਿੱਚ ਚਾਰਜ ਕੀਤਾ ਗਿਆ। ਪੁਲਿਸ ਦੇ ਮੁਤਾਬਕ ਅਸਲਾ ਇੱਕ ਕਾਪੀ ਦੇ ਰੂਪ ਵਿੱਚ ਦੇਖਿਆ ਗਿਆ, ਯਾਨੀ ਕਿ ਜਿਹੜੀ ਬੰਦੂਕ ਸੀਗੀ, ਉਹ ਇੱਕ ਕਾਪੀ ਬੰਦੂਕ ਵਰਗੀ ਲੱਗ ਰਹੀ ਸੀ। ਔਰ ਹਾਲਾਂਕਿ ਘਟਨਾ ਨੇ ਅਜੇ ਵੀ ਗ੍ਰਿਫਤਾਰੀ ਦੇ ਉੱਤੇ ਦੋ ਦੋਸ਼ਾਂ ਦੀ ਪ੍ਰਵਾਨਗੀ ਲਈ ਵੀ ਪ੍ਰੇਰਿਤ ਕੀਤਾ ਹੈ। ਮਾਊਂਟੀਜ਼ ਦੇ ਅਨੁਸਾਰ ਪੁਲਿਸ ਨੂੰ ਰਾਤ 8 ਵਜੇ ਤੋਂ ਠੀਕ ਬਾਅਦ ਫਰੇਜ਼ਰ ਹਾਈਵੇ ਤੇ 148 ਸਟਰੀਟ ਦੇ ਖੇਤਰ ਦੇ ਵਿੱਚ ਬੰਦੂਕ ਰੱਖਣ ਦੀ ਸ਼ਿਕਾਇਤ 15 ਅਗਸਤ ਨੂੰ ਮਿਲੀ ਹੈ। ਕਾਲ ਕਰਨ ਵਾਲੇ ਨੇ ਕਿਹਾ ਹੈ ਕਿ ਉਹਨਾਂ ਨੂੰ ਇੱਕ ਅਜਿਹੇ ਵਿਅਕਤੀ ਦੁਆਰਾ ਧਮਕੀ ਦਿੱਤੀ ਗਈ ਜਿਸ ਨੂੰ ਉਹ ਘਟਨਾ ਦੇ ਦੌਰਾਨ ਨਹੀਂ ਜਾਣਦੇ ਸਨ ਔਰ ਹਾਲਾਂਕਿ ਸਰੀਰਕ ਤੌਰ ਤੇ ਤਾਂ ਕੋਈ ਸੱਟ ਨਹੀਂ ਲੱਗੀ ਹੈ। ਇੱਕ ਰੋਡ ਰੇਜ ਘਟਨਾ ਸੀ ਜਿੱਥੇ ਇੱਕ ਹੋਰ ਪੀੜਤ ਤੇ ਦੋਸ਼ੀ ਦੇ ਵਿਚਕਾਰ ਕੁਝ ਹੋਇਆ। ਇਹ ਲੋਕਾਂ ਦੇ ਵਿੱਚੋਂ ਇੱਕ ਦੇ ਡਰਾਈਵਿੰਗ ਵਿਵਹਾਰ ਦੇ ਸਬੰਧ ਦੇ ਵਿੱਚ ਸੀ। ਕਾਰਪੋਰਲ ਸਰਬਜੀਤ ਸੰਘਾ ਨੇ ਕਿਹਾ ਹੈ ਕਿ ਇਹ ਵਿਅਕਤੀ ਫਿਰ ਆਪਣੀ ਗੱਡੀ ਤੋਂ ਬਾਹਰ ਨਿਕਲਿਆ ਤੇ ਪੀੜਤ ਦੇ ਵੱਲ ਆਪਣੇ ਹਥਿਆਰ ਦਾ ਇਸ਼ਾਰਾ ਕੀਤਾ। ਇਲਾਕੇ ਦੀ ਤਲਾਸ਼ੀ ਲੈਣ ਤੇ ਬਾਵਜੂਦ ਪੁਲਿਸ ਦਾ ਕਹਿਣਾ ਹੈ ਕਿ ਉਹ ਸ਼ੱਕੀ ਨੂੰ ਲੱਭਣ ਦੇ ਵਿੱਚ ਅਸਮਰਥ ਨੇ। ਸੰਘਾ ਦਾ ਕਹਿਣਾ ਹੈ ਕਿ ਜਾਂਚਕਰਤਾ CCTV ਜਿਹੜੀ ਹੈ, ਉਸ ਫੁਟੇਜ ਦੇ ਆਧਾਰ ਦੇ ਉੱਤੇ ਅਗਸਤ ਨੂੰ ਫਰੇਜ਼ਰ ਹਾਈਵੇ ਦੇ 271 ਸਟਰੀਟ ਦੇ ਖੇਤਰ ਵਿੱਚ ਵਿਅਕਤੀ ਨੂੰ ਉਹਨਾਂ ਨੇ ਗ੍ਰਿਫਤਾਰ ਕੀਤਾ ਤੇ ਫਿਰ 33A avenue ਤੇ ਸ਼ੱਕੀ ਦੇ ਘਰ ਦੀ ਤਲਾਸ਼ੀ ਲਈ। ਅਫਸਰਾਂ ਨੂੰ ਅਪਰਾਧ ਦੇ ਵਿੱਚ ਵਰਤਿਆ ਗਿਆ ਹਥਿਆਰ ਮਿਲਿਆ। ਇਹ ਕਿਸੇ ਵੀ ਵਿਅਕਤੀ ਦੇ ਲਈ ਬਹੁਤ ਹੀ ਅਸਥਿਰ ਘਟਨਾ ਸੀ। ਇਸ ਦੇ ਵਿੱਚ ਸਰੀਰਕ ਤੌਰ ਤੇ ਕੋਈ ਵੀ ਜ਼ਖਮੀ ਨਹੀਂ ਹੋਇਆ ਔਰ ਇਹ ਯਕੀਨੀ ਤੌਰ ਦੇ ਉੱਤੇ ਬਹੁਤ ਡਰਾਉਣੀ ਘਟਨਾ ਹੈ, ਖਾਸ ਤੌਰ ਤੇ ਪੀੜਤ ਲਈ ਜਾਂ ਕਿਸੇ ਵੀ ਵਿਅਕਤੀ ਲਈ ਜੋ ਉਸ ਸਮੇਂ ਆਲੇ ਦੁਆਲੇ ਸੀ। ਅਸੀਂ ਹਰ ਸਮੇਂ ਰੋਡ ਰੇਜ ਦੀਆਂ ਘਟਨਾਵਾਂ ਬਾਰੇ ਸੁਣਦੇ ਹਾਂ, ਜਿਵੇਂ ਕਿ ਇੱਕ ਦਿਨ ਦੇ ਵਿੱਚ ਕਈ ਕਾਲਾਂ ਮਿਲਦੀਆਂ ਨੇ ਜਿੱਥੇ ਲੋਕ ਇੱਕ ਦੂਜੇ ਨੂੰ ਘੂਰਦੇ ਵੀ ਨੇ, ਬੋਲਦੇ ਵੀ ਨੇ ਜਾਂ ਫਿਰ ਬਹੁਤ ਨੇੜਿਓਂ ਦੀ ਇਸ ਦੀ ਪਾਲਣਾ ਵੀ ਕਰਦੇ ਨੇ ਔਰ ਇਹਨਾਂ ਦੇ ਵਿੱਚੋਂ ਜ਼ਿਆਦਾਤਰ ਘਟਨਾਵਾਂ ਦੇ ਵਿੱਚ ਲੋਕ ਜਾਂ ਤਾਂ ਦੂਰ ਚਲੇ ਜਾਂਦੇ ਨੇ ਜਾਂ ਫਿਰ ਇਗਨੋਰ ਕਰਕੇ ਗੱਡੀ ਚਲਾਉਣ ਦਾ ਫੈਸਲਾ ਕਰਦੇ ਨੇ। ਪਰ ਇਸ ਘਟਨਾ ਦੇ ਵਿੱਚ ਇਹ ਵਿਅਕਤੀ ਆਪਣੀ ਕਾਰ ਤੋਂ ਬਾਹਰ ਨਿਕਲਿਆ ਤੇ ਪੀੜਤ ਦੇ ਵੱਲ ਹਥਿਆਰ ਦਾ ਇਸ਼ਾਰਾ ਕੀਤਾ। ਡੋਰੀਅਸ ਟੰਡਰਸ ਤੇ ਮੌਤ ਜਾਂ ਸਰੀਰਕ ਨੁਕਸਾਨ ਪਹੁੰਚਾਉਣ ਦੀਆਂ ਧਮਕੀਆਂ ਦੇਣ ਤੇ ਹਥਿਆਰ ਦੇ ਨਾਲ ਹਮਲਾ ਕਰਨ ਦਾ ਦੋਸ਼ ਲਗਾਇਆ ਗਿਆ। ਉਸ ਨੂੰ 17 ਅਗਸਤ ਨੂੰ ਸ਼ਰਤਾਂ ਦੇ ਨਾਲ ਜਿਹੜਾ ਉਹ ਰਿਹਾ ਕੀਤਾ ਗਿਆ ਸੀ, ਜਿਸ ਦੇ ਵਿੱਚ ਨਕਲੀ ਹਥਿਆਰਾਂ ਜਾਂ ਫਿਰ ਹਥਿਆਰਾਂ ਸਮੇਤ ਕੋਈ ਵੀ ਹੋਰ ਹਥਿਆਰ ਰੱਖਣ ਦੀ ਮਨਾਹੀ ਸ਼ਾਮਿਲ ਹੈ। ਤੇ RCMP ਦਾ ਕਹਿਣਾ ਹੈ ਕਿ ਜਦੋਂ ਜਾਂਚ ਅੱਗੇ ਵਧਦੀ ਹੈ ਤਾਂ ਵਾਧੂ ਖਰਚਿਆਂ ਦੀ ਵੀ ਸਿਫਾਰਿਸ਼ ਕੀਤੀ ਜਾ ਸਕਦੀ ਹੈ। RCMP ਦਾ ਕਹਿਣਾ ਹੈ ਕਿ ਗ੍ਰੇਟਰ ਟੋਰਾਂਟੋ ਏਰੀਆ ਦੇ ਇੱਕ ਵਿਅਕਤੀ ਨੂੰ ਇੱਕ ਸੂਚੀਬੱਧ ਅੱਤਵਾਦੀ ਸਮੂਹ ਦੀਆਂ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਹੋਣ ਦੇ ਮਾਮਲੇ ਵਿੱਚ ਚਾਰਜ ਕੀਤਾ ਗਿਆ ਹੈ। ਵੀਰਵਾਰ ਨੂੰ ਜਾਰੀ ਇੱਕ ਨਿਊਜ਼ ਰਿਲੀਜ਼ ਦੇ ਵਿੱਚ ਪੁਲਿਸ ਨੇ ਕਿਹਾ ਹੈ ਕਿ ਇੱਕ ਲੰਮੀ ਰਾਸ਼ਟਰੀ ਸੁਰੱਖਿਆ ਜਾਂਚ ਤੋਂ ਬਾਅਦ ਮੁਲਜ਼ਮ ਦੇ ਖਿਲਾਫ ਅੱਤਵਾਦ ਵਿਰੁੱਧ ਗਤੀਵਿਧੀ ਨੂੰ ਅੰਜਾਮ ਦੇਣ ਦੇ ਲਈ ਅੱਤਵਾਦ ਸਮੂਹ ਦੀ ਸਮਰੱਥਾ ਨੂੰ ਵਧਾਉਣ ਦੇ ਉਦੇਸ਼ ਦੇ ਨਾਲ ਇੱਕ ਅੱਤਵਾਦੀ ਸਮੂਹ ਦੀਆਂ ਗਤੀਵਿਧੀਆਂ ਦੇ ਵਿੱਚ ਵੀ ਹਿੱਸਾ ਲੈਣ ਤੇ ਕਿਸੇ ਵਿਅਕਤੀ ਨੂੰ ਅੱਤਵਾਦ ਦਾ ਅਪਰਾਧ ਕਰਨ ਦੇ ਲਈ ਰਾਜ਼ੀ ਕਰਨ ਦੀ ਕੋਸ਼ਿਸ਼ ਕਰਨ ਦੇ ਦੋਸ਼ ਆਇਦ ਕੀਤੇ ਗਏ ਨੇ। ਪੁਲਿਸ ਦਾ ਕਹਿਣਾ ਹੈ ਕਿ ਕਥਿਤ ਅਪਰਾਧ ਉਦੋਂ ਹੋਇਆ ਜਦੋਂ ਵਿਅਕਤੀ ਨਾਬਾਲਗ ਸੀ ਅਤੇ ਇਸ ਦੇ ਲਈ ਯੂਥ ਕ੍ਰਿਮੀਨਲ ਜਸਟਿਸ ਐਕਟ ਦੇ ਤਹਿਤ ਉਸ ਦਾ ਨਾਮ ਜਿਹੜਾ ਉਹ ਨਸ਼ਰ ਨਹੀਂ ਕੀਤਾ ਜਾ ਸਕਦਾ।
RCMP ਇਸ ਕਥਿਤ ਗਤੀਵਿਧੀ ਦੇ ਸੰਭਾਵੀ ਪ੍ਰਭਾਵਾਂ ਦੀ ਜਾਂਚ ਤੇ ਮੁਲਾਂਕਣ ਕਰ ਰਹੀ ਹੈ। ਪੁਲਿਸ ਅਨੁਸਾਰ ਇਸ ਸਮੇਂ ਆਮ ਜਨਤਾ ਨੂੰ ਕੋਈ ਖਤਰਾ ਨਹੀਂ ਹੈ। ਜਾਂਚਕਰਤਾਵਾਂ ਨੇ ਕਿਹਾ ਹੈ ਕਿ RCMP ਹਿੰਸਕ ਕੱਟੜਪੰਥ ਦੇ ਵੱਧ ਰਹੇ ਰੁਝਾਨ ਦੇ ਨਾਲ ਚਿੰਤਤ ਹੈ ਤੇ ਨਾਲ ਹੀ ਇਹ ਵੀ ਕਿਹਾ ਕਿ ਹਿੰਸਾ ਲਈ ਕੱਟੜਪੰਥੀ ਕਿਸੇ ਖਾਸ ਪਿਛੋਕੜ, ਸੱਭਿਆਚਾਰਕ ਜਾਂ ਧਰਮ ਦੁਆਰਾ ਪ੍ਰੇਰਿਤ ਨਹੀਂ ਹੈ। ਸੁਪਰਡੈਂਟ ਜੇਮਸ ਬਾਰ ਨੇ ਕਿਹਾ ਕਿ ਅਸੀਂ ਇਸ ਜਾਂਚ ਦੌਰਾਨ ਟੋਰਾਂਟੋ ਪੁਲਿਸ ਸਰਵਿਸ, Canada ਦੀ public prosecution service, attorney general ਮੰਤਰਾਲੇ, ਪ੍ਰੋਵਿੰਸ਼ੀਅਲ ਐਂਟੀ ਟੈਰਰਿਸਟ ਸੈਕਸ਼ਨ ਅਤੇ ਫੈਡਰਲ ਬਿਊਰੋ ਆਫ ਇਨਵੈਸਟੀਗੇਸ਼ਨ ਦੇ ਸਾਥ ਅਤੇ ਸਹਿਯੋਗ ਦਾ ਵੀ ਜ਼ਿਕਰ ਕਰਨਾ ਚਾਹੁੰਦੇ ਹਾਂ। ਪੁਲਿਸ ਦੇ ਅਨੁਸਾਰ ਮੁਲਜ਼ਮ 27 ਅਗਸਤ ਨੂੰ ਵੀਡੀਓ ਲਿੰਕ ਰਾਹੀਂ ਅਦਾਲਤ ਦੇ ਵਿੱਚ ਪੇਸ਼ ਹੋਏਗਾ। ਤਿੰਨ ਵਿੱਚੋਂ ਇੱਕ ਕੈਨੇਡੀਅਨ ਨੂੰ ਜੰਗਲ ਦੀ ਅੱਗ, ਗਰਮੀ ਦੀਆਂ ਲਹਿਰਾਂ, ਹੜ੍ਹਾਂ ਜਾਂ ਫਿਰ ਕਿਸੇ ਵੀ ਤਰ੍ਹਾਂ ਦੇ ਟੋਰਨੇਡੋ ਵਰਗੇ ਜ਼ਿਆਦਾਤਰ ਮੌਸਮ ਦੁਆਰਾ ਸਿੱਧੇ ਤੌਰ ਦੇ ਉੱਤੇ ਪ੍ਰਭਾਵਿਤ ਹੋਏ ਨੇ। ਜਦੋਂ ਲੇਜ਼ਰ ਦੇ ਜੂਨ 2023 ਦੇ ਵਿੱਚ ਸਵਾਲ ਪੁੱਛਿਆ ਗਿਆ ਤਾਂ ਚਾਰ ਵਿੱਚੋਂ ਇੱਕ ਕੈਨੇਡੀਅਨ ਨੇ ਸੰਕੇਤ ਦਿੱਤਾ ਕਿ ਉਹ ਬਹੁਤ ਹੀ ਜ਼ਿਆਦਾ ਮੌਸਮ ਦੇ ਬਦਲਾਅ ਦੁਆਰਾ ਪ੍ਰਭਾਵਿਤ ਹੋਏ ਨੇ। ਜੈਸਪਰ ਦੀ ਅੱਗ, ਟੋਰਾਂਟੋ ਵਿੱਚ ਜੁਲਾਈ ਦੇ ਅੱਧ ਦੇ ਵਿੱਚ ਵੱਡੇ ਮੀਂਹ ਤੂਫਾਨ ਕਾਰਨ ਲਗਭਗ 1 ਬਿਲੀਅਨ ਦਾ ਜਿਹੜਾ ਉਹ ਬੀਮਾ ਕੀਤਾ ਗਿਆ, ਜਿਨ੍ਹਾਂ ਨੂੰ ਨੁਕਸਾਨ ਹੋਇਆ ਤੇ ਫਿਰ ਭਾਰੀ ਬਾਰਿਸ਼ ਨੇ ਨੁਕਸਾਨ ਪਹੁੰਚਾਇਆ। ਬਹੁਤ ਲੋਕ ਇਸ ਮੌਸਮ ਦੀ ਮਾਰ ਤੋਂ ਬਾਹਰ ਨਹੀਂ ਆ ਪਾਏ। ਇੱਕ ਨਵਾਂ ਪੋਲ ਸੁਝਾਅ ਦਿੰਦਾ ਹੈ ਕਿ ਵਧੇਰੇ ਕੈਨੇਡੀਅਨ ਬਹੁਤ ਜ਼ਿਆਦਾ ਮੌਸਮ ਦੇ ਸਿੱਧੇ ਪ੍ਰਭਾਵਾਂ ਨੂੰ ਮਹਿਸੂਸ ਕਰ ਰਹੇ ਨੇ, ਪਰ ਇਸ ਦੇ ਨਾਲ ਜਲਵਾਯੂ ਤਬਦੀਲੀ ਬਾਰੇ ਸਮੁੱਚੀ ਰਾਏ ਨਹੀਂ ਬਦਲੀ ਹੈ। ਤਾਜ਼ਾ ਲੇਬਰ ਪੋਲ ਦੇ ਨਤੀਜੇ ਦਰਸਾਉਂਦੇ ਨੇ ਕਿ ਤਿੰਨ ਵਿੱਚੋਂ ਇੱਕ ਕੈਨੇਡੀਅਨ ਨੂੰ ਜੰਗਲ ਦੀ ਅੱਗ, ਗਰਮੀ ਦੀਆਂ ਲਹਿਰਾਂ, ਹੜ੍ਹਾਂ ਜਾਂ ਫਿਰ ਬਵੰਡਰ ਯਾਨੀ ਕਿ ਜਿਹੜੇ ਟੋਰਨੇਡੋ ਆਉਂਦੇ ਨੇ, ਉਸ ਵਰਗੇ ਅਤਿਅੰਤ ਮੌਸਮ ਦੁਆਰਾ ਸਿੱਧੇ ਤੌਰ ਤੇ ਪ੍ਰਭਾਵ ਪਿਆ ਹੈ। ਜਦੋਂ ਲੈਜੈਂਡ ਨੇ ਜੂਨ 2023 ਦੇ ਵਿੱਚ ਇਹੀ ਸਵਾਲ ਪੁੱਛਿਆ ਤਾਂ ਚਾਰ ਵਿੱਚੋਂ ਇੱਕ ਕੈਨੇਡੀਅਨ ਨੇ ਸੰਕੇਤ ਦਿੱਤਾ ਕਿ ਉਹ ਬਹੁਤ ਜ਼ਿਆਦਾ ਮੌਸਮ ਦੁਆਰਾ ਪ੍ਰਭਾਵਿਤ ਹੋਏ ਸਨ। ਪਿਛਲਾ ਮਤਦਾਨ 2023 ਦੇ ਰਿਕਾਰਡ ਤੋੜ ਜੰਗਲ ਦੀ ਅੱਗ ਦੇ ਸੀਜ਼ਨ ਦੇ ਤੌਰ ਤੇ ਲਿਆ ਗਿਆ ਸੀ। ਤਾਜ਼ਾ ਪੋਲ, ਜੋ ਕਿ 16 ਤੋਂ 18 ਅਗਸਤ ਨੂੰ ਆਨਲਾਈਨ ਕਰਵਾਇਆ ਗਿਆ, ਇੱਕ ਹੋਰ ਔਸਤ ਜੰਗਲ ਅੱਗ ਦੇ ਸੀਜ਼ਨ ਦੇ ਅੱਧ ਵਿਚਕਾਰ ਆਉਂਦੀ ਹੈ ਤੇ ਖਬਰਾਂ ਤੋਂ ਬਾਅਦ ਕਿ ਜਿਸ ਤਰੀਕੇ ਨਾਲ ਪਿਆਰੇ ਜੈਸਪਰ ਨੈਸ਼ਨਲ ਪਾਰਕ ਨੂੰ ਅੱਗ ਨਾਲ ਤਬਾਹ ਹੋਣਾ ਪਿਆ ਤੇ ਦੇਸ਼ ਦੇ ਸਭ ਤੋਂ ਵੱਡੇ ਸ਼ਹਿਰ ਦੇ ਨਿਵਾਸੀ ਰਿਕਾਰਡ ਤੋੜ ਗਰਮੀ ਨਾਲ ਪ੍ਰਭਾਵਿਤ ਹੋਏ। ਟੋਰਾਂਟੋ ਵਿੱਚ ਜੁਲਾਈ ਦੇ ਅੱਧ ਵਿੱਚ ਇੱਕ ਵੱਡੇ ਮੀਂਹ ਦੇ ਤੂਫਾਨ ਨੇ ਅਚਾਨਕ ਹੜ੍ਹਾਂ ਦਾ ਕਾਰਨ ਬਣਾ ਦਿੱਤਾ ਤੇ ਲਗਭਗ ਡਾਲਰ 1 ਬਿਲੀਅਨ ਦਾ ਜਿਹੜਾ ਉਹ ਬੀਮਾ ਕੀਤਾ ਨੁਕਸਾਨ ਹੋਇਆ, ਜਦੋਂ ਕਿ ਪਿਛਲੇ ਹਫ਼ਤੇ ਦੇ ਅੰਤ ਵਿੱਚ ਇੱਕ ਹੋਰ ਰਿਕਾਰਡ ਸੈੱਟ ਕਰਨ ਵਾਲੀ ਬਾਰਿਸ਼ ਨੇ ਕੁਝ ਘੰਟਿਆਂ ਦੇ ਵਿੱਚ ਹੀ ਸ਼ਹਿਰ ਦੇ ਵਿੱਚ ਇੱਕ ਮਹੀਨੇ ਤੋਂ ਵੱਧ ਦੀ ਬਾਰਿਸ਼ ਨੂੰ ਘਟਾ ਦਿੱਤਾ। ਅਟਲਾਂਟਿਕ ਕੈਨੇਡਾ ਦੀਆਂ ਕੁਝ ਥਾਵਾਂ ਤੇ ਤੂਫਾਨ ਜੁਲਾਈ ਦੇ ਵਿੱਚ ਜਿਹੜਾ ਉਹ ਨਜਿੱਠਿਆ ਗਿਆ। ਦੇਸ਼ ਭਰ ਦੇ ਵਿੱਚ ਜੂਨ ਤੇ ਜੁਲਾਈ ਦੇ ਵਿੱਚ BC ਦੇ ਅਲਬਰਟਾ ਦੇ ਵੱਡੇ ਹਿੱਸਿਆਂ ਵਿੱਚ ਗਰਮੀ ਦੀ ਲਹਿਰ ਆਈ ਤੇ ਦੋਵਾਂ ਸੂਬਿਆਂ ਵਿੱਚ ਸੋਕੇ ਨੇ ਅੱਗ ਦੇ ਜੋਖਮ ਨੂੰ ਵੀ ਕਾਫੀ ਵਧਾ ਦਿੱਤਾ। ਹਰ ਸੂਬੇ ਵਿੱਚ ਮੌਸਮ ਖਰਾਬ ਵਾਲੇ ਲੋਕਾਂ ਦੀ ਗਿਣਤੀ ਵਿੱਚ ਕਾਫੀ ਵਾਧਾ ਦੇਖਿਆ ਗਿਆ, ਪਰ ਮੈਨੀਟੋਬਾ ਤੇ ਸਸਕੈਚੁਅਨ ਜੋ ਕਿ 21% ਦੇ ਬਰਾਬਰ ਰਹੇ। ਐਲਬਰਟਾ ਵਿੱਚ ਸਭ ਤੋਂ ਵੱਧ ਵਾਧਾ ਦੇਖਿਆ ਗਿਆ। 43% ਰਿਪੋਰਟਿੰਗ ਦੇ ਨਾਲ ਉਹਨਾਂ ਨੇ ਇਸ ਸਾਲ ਪ੍ਰਭਾਵ ਦੇਖੇ, ਜੋ ਕਿ 2023 ਦੇ ਵਿੱਚ 22% ਤੋਂ ਵੱਧ ਨੇ। ਕਿਊਬਿਕ ਦੇ ਵਿੱਚ ਇਹ ਗਿਣਤੀ 25% ਤੋਂ ਵੱਧ ਕੇ 41% ਹੋ ਗਈ, ਜਦੋਂ ਕਿ ਅੰਟੈਰੀਓ ਦੇ ਵਿੱਚ ਇਹ 31% ਵੱਧ ਕੇ ਹੋ ਗਈ ਸੀ। ਐਟਲਾਂਟਿਕ Canada ਦੇ ਵਿੱਚ ਪੋਲ ਕੀਤੇ ਗਏ ਲੋਕਾਂ ਵਿੱਚੋਂ ਲਗਭਗ ਅੱਧੇ ਦਾ ਕਹਿਣਾ ਹੈ ਕਿ ਉਹ ਇੱਕ ਸਾਲ ਪਹਿਲਾਂ ਦੇ ਇੱਕ ਤਿਹਾਈ ਤੋਂ ਵੀ ਘੱਟ ਦੇ ਮੁਕਾਬਲੇ ਬਹੁਤ ਜ਼ਿਆਦਾ ਮੌਸਮ ਦੁਆਰਾ ਪ੍ਰਭਾਵਿਤ ਹੋਏ। ਪੋਲ ਕੀਤੇ ਗਏ 10 ਵਿੱਚੋਂ 7 ਤੋਂ ਵੱਧ ਲੋਕਾਂ ਨੇ ਸਹਿਮਤੀ ਦਿੱਤੀ ਕਿ ਅਸੀਂ 5 ਸਾਲ ਪਹਿਲਾਂ ਨਾਲੋਂ ਵੱਧ ਜੰਗਲ ਦੀ ਅੱਗ ਦੇਖ ਰਹੇ ਹਾਂ, ਜਦੋਂ ਕਿ 3 ਵਿੱਚੋਂ 2 ਨੇ ਕਿਹਾ ਕਿ ਉਹਨਾਂ ਨੇ ਜ਼ਿਆਦਾ ਗਰਮੀ ਮਹਿਸੂਸ ਕੀਤੀ ਹੈ। 5 ਵਿੱਚੋਂ 3 ਨੇ ਇਹ ਵੀ ਕਿਹਾ ਕਿ ਇੱਕ ਸੀਜ਼ਨ ਦੇ ਵਿੱਚ ਹਵਾ ਦੀ ਗੁਣਵੱਤਾ ਦੇ ਜ਼ਿਆਦਾ ਮਾੜੇ ਦਿਨ ਦੇ ਜੰਗਲ ਤਾਪਮਾਨ ਵਿੱਚ ਜ਼ਿਆਦਾ ਉਤਾਰ ਚੜ੍ਹਾਅ ਹੁੰਦੇ ਨੇ। ਅੱਧ ਤੋਂ ਵੱਧ ਉੱਤਰਦਾਤਾਵਾਂ ਦਾ ਕਹਿਣਾ ਹੈ ਕਿ ਵਧੇਰੇ ਹੜ੍ਹ ਤੇ ਭਾਰੀ ਮੀਂਹ ਨੇ ਤੇ ਨਾਲ ਹੀ ਸਰਦੀਆਂ ਦੀ ਸ਼ੁਰੂਆਤ ਵਿੱਚ ਵੀ ਦੇਰੀ ਹੋਈ ਹੈ। ਇਸ ਸਭ ਦੇ ਬਾਵਜੂਦ ਸਰਵੇਖਣ ਕਰਨ ਵਾਲੇ ਲੋਕ 2023 ਦੇ ਮੁਕਾਬਲੇ ਹੁਣ ਜਲਵਾਯੂ ਤਬਦੀਲੀ ਬਾਰੇ ਘੱਟ ਚਿੰਤਤ ਸਨ। ਇੱਕ ਸਾਲ ਤੋਂ ਵੀ ਵੱਧ ਸਮਾਂ ਪਹਿਲਾਂ 67% ਲੋਕਾਂ ਨੇ ਸੰਕੇਤ ਦਿੱਤਾ ਸੀ ਕਿ ਬਦਲਦਾ ਮੌਸਮ ਚਿੰਤਾਜਨਕ ਸੀ, ਜਦਕਿ ਇਸ ਸਾਲ ਇਹ 63% ਸੀ। ਸਰਵੇਖਣ ਇਹ ਵੀ ਦਰਸਾਉਂਦਾ ਹੈ ਕਿ ਲੋਕ ਜਲਵਾਯੂ ਤਬਦੀਲੀ ਵਿੱਚ ਭਰੋਸਾ ਕਰਦੇ ਨੇ ਜਾਂ ਨਹੀਂ। 13% ਲੋਕਾਂ ਦਾ ਕਹਿਣਾ ਹੈ ਕਿ ਜਲਵਾਯੂ ਤਬਦੀਲੀ ਮੌਜੂਦ ਨਹੀਂ ਹੈ। 2023 ਦੇ ਵਿੱਚ 22% ਦੇ ਮੁਕਾਬਲੇ ਲਗਭਗ ਅੱਧੇ ਉੱਤਰਦਾਤਾ ਮੰਨਦੇ ਹਨ ਕਿ ਜਲਵਾਯੂ ਤਬਦੀਲੀ ਨੂੰ ਉਲਟਾਉਣ ਲਈ ਅਜੇ ਵੀ ਸਮਾਂ ਹੈ, ਜਦੋਂ ਕਿ ਸਿਰਫ ਇੱਕ ਤਿਹਾਈ ਨੇ ਕਿਹਾ ਹੈ ਕਿ ਘੜੀ ਨੂੰ ਵਾਪਸ ਮੋੜਨ ਵਿੱਚ ਕੁਝ ਦੇਰੀ ਹੋ ਗਈ। ਨਿਊਜ਼ ਡੈਸਕ ਤੋਂ channel ਪੰਜਾਬੀ ਦੀ ਰਿਪੋਰਟ। UBC ਵਿਦਿਆਰਥੀਆਂ ਦੇ ਲਈ ਹਾਊਸਿੰਗ ਸਮੱਸਿਆ ਖਤਮ ਕਰਨ ਦੇ ਲਈ ਸੂਬਾਈ ਨਿਵੇਸ਼ ਦੇ ਨਾਲ ਯੂਨੀਵਰਸਿਟੀ ਆਫ BC ਦੇ ਵੈਨਕੂਵਰ ਕੈਂਪਸ ਵਿੱਚ ਪੋਸਟ ਸੈਕੰਡਰੀ ਵਿਦਿਆਰਥੀਆਂ ਦੇ ਲਈ 1500 ਤੋਂ ਵੱਧ ਨਵੇਂ ਬੈੱਡ ਉਪਲਬਧ ਕਰਵਾਉਣ ਜਾ ਰਿਹਾ ਹੈ। ਪਿਛਲੇ ਕਾਫੀ ਲੰਮੇ ਸਮੇਂ ਤੋਂ ਕੌਮਾਂਤਰੀ ਵਿਦਿਆਰਥੀਆਂ ਦੀ ਰਿਹਾਇਸ਼ ਦਾ ਮਾਮਲਾ ਤੂਲ ਫੜਦਾ ਜਾ ਰਿਹਾ ਹੈ, ਜਿਸ ਤੋਂ ਬਾਅਦ ਪ੍ਰੀਮੀਅਰ ਡੇਵਿਡ ਈਬੀ ਜਿਹੜੇ ਨੇ, ਉਹਨਾਂ ਨੇ ਕਿਹਾ ਹੈ ਕਿ ਰਿਹਾਇਸ਼ਾਂ ਦਾ ਨਿਰਮਾਣ ਤੇਜ਼ੀ ਦੇ ਨਾਲ ਕੀਤਾ ਜਾ ਰਿਹਾ ਹੈ। ਘਰ ਦੀ ਇਮਾਰਤ ਦੇ ਵਿੱਚ ਵੀ ਕੁਝ ਖਾਸ ਹੋਵੇਗਾ। ਆਓ ਜਾਣਦੇ ਹਾਂ ਵਿਸਥਾਰ ਦੇ ਨਾਲ। ਯੂਨੀਵਰਸਿਟੀ ਦੇ ਕੈਂਪਸ ਦੇ ਵਿੱਚ ਸਟੂਡੈਂਟ ਹਾਊਸਿੰਗ ਬਣਾਉਣ ਦੇ ਲਈ ਸਭ ਤੋਂ ਵੱਡੇ ਸੂਬਾਈ ਨਿਵੇਸ਼ ਨਾਲ ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਦੇ ਵੈਨਕੂਵਰ ਕੈਂਪਸ ਦੇ ਵਿੱਚ ਪੋਸਟ ਸੈਕੰਡਰੀ ਵਿਦਿਆਰਥੀਆਂ ਦੇ ਲਈ 1500 ਤੋਂ ਵੱਧ ਨਵੇਂ ਬੈੱਡ ਉਪਲਬਧ ਹੋਣਗੇ, ਕਿਉਂਕਿ ਸੂਬਾ ਵਿਦਿਆਰਥੀਆਂ ਦੇ ਲਈ ਬਹੁਤ ਤੇਜ਼ੀ ਦੇ ਨਾਲ ਘਰ ਬਣਾਉਣਾ ਜਾਰੀ ਰੱਖ ਰਿਹਾ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਕਿ ਅਸੀਂ ਜਾਣਦੇ ਹਾਂ ਕਿ BC ਦੇ ਵਿੱਚ ਲੋਕ ਜਿੱਥੇ ਰਹਿੰਦੇ ਨੇ, ਕੰਮ ਕਰਦੇ ਨੇ ਤੇ ਪੜ੍ਹਦੇ ਨੇ, ਉਸ ਦੇ ਨੇੜੇ ਹੀ ਆਪਣੇ ਰਹਿਣ ਦੀ ਜਗ੍ਹਾ ਵੀ ਲੱਭਣਾ ਚਾਹੁੰਦੇ ਨੇ। ਸਾਡੀ ਸਰਕਾਰ ਬੇਮਿਸਾਲ ਰਫ਼ਤਾਰ ਦੇ ਨਾਲ ਕੈਂਪਸ ਦੇ ਵਿੱਚ ਰਿਹਾਇਸ਼ਾਂ ਦਾ ਨਿਰਮਾਣ ਕਰ ਰਹੀ ਹੈ, ਜਿਸ ਦੇ ਵਿੱਚ ਇੱਥੇ UBC ਦੇ ਵਿੱਚ ਸਾਡਾ ਹੁਣ ਤੱਕ ਦਾ ਸਭ ਤੋਂ ਵੱਡਾ ਪ੍ਰੋਜੈਕਟ ਵੀ ਸ਼ਾਮਿਲ ਹੈ, ਜਿਸ ਦੇ ਤਹਿਤ ਵਧੇਰੇ ਵਿਦਿਆਰਥੀਆਂ ਨੂੰ ਇੱਕ ਅਜਿਹੀ ਸੁਰੱਖਿਅਤ, ਮਹਿਫੂਜ਼ ਅਤੇ ਕਿਫਾਇਤੀ ਜਗ੍ਹਾ ਦੀ ਭਾਲ ਕਰਨ ਵਿੱਚ ਮਦਦ ਮਿਲੇਗੀ ਜਿਸ ਨੂੰ ਉਹ ਆਪਣਾ ਘਰ ਕਹਿ ਸਕਣ ਅਤੇ ਇਸ ਦੇ ਨਾਲ ਰੈਂਟਲ ਮਾਰਕੀਟ ਤੇ ਦਬਾਅ ਵੀ ਘੱਟ ਹੋਵੇਗਾ। ਇਹ ਸਿਰਫ ਇੱਕ ਤਰੀਕਾ ਹੈ ਜਿਸ ਨਾਲ ਸਾਡੀ ਸਰਕਾਰ ਰਿਹਾਇਸ਼ੀ ਸੰਕਟ ਨਾਲ ਨਜਿੱਠ ਰਹੀ ਹੈ, ਤਾਂ ਜੋ ਹਰ ਕਿਸੇ ਨੂੰ ਜ਼ਿੰਦਗੀ ਦੇ ਹਰ ਪੜਾਅ ਤੇ ਚੰਗਾ ਘਰ ਮਿਲ ਸਕੇ। ਇਸ 560 ਮਿਲੀਅਨ ਦੇ ਸਟੂਡੈਂਟ ਹਾਊਸਿੰਗ ਪ੍ਰੋਜੈਕਟ ਦੇ ਵਿੱਚ 1508 ਸਟੂਡੈਂਟ ਬੈੱਡ ਤਿਆਰ ਕੀਤੇ ਜਾਣਗੇ ਤੇ ਸੂਬੇ ਦਾ ਸਭ ਤੋਂ ਵੱਡਾ ਪੂੰਜੀ ਨਿਵੇਸ਼ ਹੈ, ਜਿਸ ਦੇ ਵਿੱਚ ਸਭ ਤੋਂ ਵੱਧ ਸਟੂਡੈਂਟ ਬੈੱਡਾਂ ਦੀ ਗਿਣਤੀ ਹੋਵੇਗੀ। ਇਹ ਪ੍ਰੋਜੈਕਟ BC ਨੂੰ 2028 ਤੱਕ 12,000 ਬੈੱਡ ਤਿਆਰ ਕਰਨ ਦੇ ਸੂਬਾਈ ਟੀਚੇ ਨੂੰ ਪੂਰਾ ਕਰਨ ਜਾਂ ਫਿਰ ਇਸ ਤੋਂ ਵੱਧ ਅੱਗੇ ਲਿਜਾਣ ਦੇ ਰਾਹ ਤੇ ਕਾਇਮ ਰੱਖ ਰਿਹਾ ਹੈ। ਹੁਣ ਤੱਕ ਇਹਨਾਂ ਵਿੱਚੋਂ 5260 ਬੈੱਡ ਉਪਲਬਧ ਕਰਵਾਏ ਜਾ ਚੁੱਕੇ ਨੇ ਤੇ ਇਹਨਾਂ ਨੂੰ ਹੁਣ ਕਈ ਵਿਦਿਆਰਥੀ ਆਪਣਾ ਘਰ ਕਹਿੰਦੇ ਨੇ। ਇਸ ਤਰ੍ਹਾਂ ਦੇ ਪ੍ਰੋਜੈਕਟ ਵਿਦਿਆਰਥੀਆਂ ਨੂੰ ਆਪਣੇ ਰਹਿਣ ਦੇ ਲਈ ਕਿਫਾਇਤੀ ਜਗ੍ਹਾ ਦੀ ਭਾਲ ਕਰਨ ਦੇ ਵਿੱਚ ਮਦਦ ਕਰਦੇ ਨੇ, ਜਿਸ ਨਾਲ UBC ਵਰਗੇ ਖੇਤਰਾਂ ਅਤੇ ਸੂਬੇ ਭਰ ਦੇ ਹੋਰ ਭਾਈਚਾਰਿਆਂ ਦੇ ਵਿੱਚ ਕਿਰਾਏ ਦੇ ਘਰਾਂ ਦੀ ਵੱਧ ਰਹੀ ਮੰਗ ਕਾਰਨ ਅਤਿਅੰਤ ਮਹਿੰਗੇ ਕਿਰਾਇਆ ਵਾਲੀ ਹਾਊਸਿੰਗ ਮਾਰਕੀਟ ਤੇ ਦਬਾਅ ਨੂੰ ਘੱਟ ਕਰਨ ਵਿੱਚ ਮਦਦ ਮਿਲਦੀ ਹੈ। ਸਟੂਡੈਂਟ ਹਾਊਸਿੰਗ ਰਿਹਾਇਸ਼ੀ ਸੰਕਟ ਨਾਲ ਨਜਿੱਠਣ ਅਤੇ ਲੋਕਾਂ ਨੂੰ ਤੇਜ਼ੀ ਨਾਲ ਵਧੇਰੇ ਘਰ ਮੁਹੱਈਆ ਕਰਵਾਉਣ ਦੇ ਲਈ ਸਾਡੇ ਕੰਮ ਦਾ ਇੱਕ ਮਹੱਤਵਪੂਰਨ ਹਿੱਸਾ ਹੈ। ਹਾਊਸਿੰਗ ਮੰਤਰੀ ਰਵੀ ਕਾਹਲੋਂ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਕੈਂਪਸ ਵਿੱਚ ਵਧੇਰੇ ਕਿਫਾਇਤੀ ਰਿਹਾਇਸ਼ਾਂ ਦੇ ਨਾਲ ਵਿਦਿਆਰਥੀਆਂ ਨੂੰ ਘੱਟ ਸਫ਼ਰ ਕਰਨਾ ਪਵੇਗਾ, ਜਿਸ ਨਾਲ ਉਹ ਵਧੇਰੇ ਬਚਤ ਕਰ ਸਕਣਗੇ ਤੇ ਉਹਨਾਂ ਨੂੰ ਆਪਣੀ ਪੜ੍ਹਾਈ ਤੇ ਧਿਆਨ ਕੇਂਦਰਿਤ ਕਰਨ ਦਾ ਵੀ ਵਧੇਰੇ ਮੌਕਾ ਮਿਲ ਸਕੇਗਾ। ਸਟੂਡੈਂਟ ਹਾਊਸਿੰਗ ਦੀ ਸਪਲਾਈ ਵਧਾਉਣ ਦੇ ਨਾਲ ਸਥਾਨਕ ਰੈਂਟਲ ਮਾਰਕੀਟ ਤੋਂ ਵੀ ਕਾਫੀ ਹੱਦ ਤੱਕ ਦਬਾਅ ਨੂੰ ਘਟਾਇਆ ਜਾ ਸਕੇਗਾ। ਇਹ ਪ੍ਰੋਜੈਕਟ ਵਿਦਿਆਰਥੀਆਂ ਅਤੇ ਭਾਈਚਾਰੇ ਦੋਵਾਂ ਲਈ ਫਾਇਦੇਮੰਦ ਹੈ। ਇਹ ਕੰਪਲੈਕਸ UBC ਦੀ ਲੋਅਰ ਮਾਲ ਪ੍ਰੈਸਿੰਕਟ ਵਿੱਚ ਜਿਹੜਾ ਉਹ ਬਣਾਇਆ ਜਾਏਗਾ। ਇਸ ਦੇ ਵਿੱਚ ਸ਼ਾਮਿਲ ਹੈ 8 ਤੋਂ 18 ਮੰਜ਼ਲਾਂ ਵਾਲੀਆਂ ਪੰਜ ਇਮਾਰਤਾਂ, ਜਿਨ੍ਹਾਂ ਵਿੱਚ 1508 ਨਵੇਂ ਸਟੂਡੈਂਟ ਹਾਊਸਿੰਗ ਬੈੱਡ ਹੋਣਗੇ। 400 ਸੀਟਾਂ ਵਾਲਾ ਇੱਕ ਡਾਈਨਿੰਗ ਹਾਲ ਹੋਏਗਾ, 37 ਨਵੀਆਂ ਚਾਈਲਡ ਕੇਅਰ ਦੀਆਂ ਥਾਵਾਂ, ਸੁੱਖ ਸਾਧਨਾਂ ਵਾਲੀ ਜਗ੍ਹਾ ਵੀ ਸ਼ਾਮਿਲ ਹੋਵੇਗੀ ਤੇ ਨਵੀਆਂ ਇਮਾਰਤਾਂ ਦੇ ਵਿੱਚ ਗ੍ਰੈਜੂਏਟ ਵਿਦਿਆਰਥੀਆਂ ਨੂੰ ਰਿਹਾਇਸ਼ ਪ੍ਰਦਾਨ ਕਰਨ ਤੇ ਧਿਆਨ ਕੇਂਦਰਿਤ ਕੀਤਾ ਜਾਏਗਾ। ਕੈਂਪਸ ਵਿੱਚ ਬਾਲ ਸੰਭਾਲ ਦੀ ਸੁਵਿਧਾ ਦੇ ਨਾਲ ਵਿਦਿਆਰਥੀ, ਫੈਕਲਟੀ ਅਤੇ ਬੱਚਿਆਂ ਵਾਲੇ ਸਟਾਫ ਦੇ ਲਈ ਆਪਣੇ ਬੱਚਿਆਂ ਨੂੰ ਇੱਕ ਨਜ਼ਦੀਕੀ ਜਗ੍ਹਾ ਤੇ ਛੱਡਣ ਤੇ ਚੁੱਕਣ ਦੇ ਨਾਲ ਆਪਣੀ ਰੋਜ਼ਾਨਾ ਰੂਟੀਨ ਨੂੰ ਸੁਚਾਰੂ ਬਣਾਉਣ ਤੇ ਹੋਰ ਆਸਾਨ ਹੋ ਜਾਵੇਗਾ। ਇਸ ਪ੍ਰੋਜੈਕਟ ਦੀ ਕੁੱਲ ਲਾਗਤ ਲਗਭਗ 560 ਮਿਲੀਅਨ ਹੈ, ਜਿਸ ਦੇ ਵਿੱਚ ਸੂਬਾਈ ਸਰਕਾਰ 300 ਮਿਲੀਅਨ ਅਤੇ UBC ਬਾਕੀ ਦੇ 260 ਮਿਲੀਅਨ ਪ੍ਰਦਾਨ ਕਰ ਰਹੀ ਹੈ। ਇਸ ਦੀ ਕੰਸਟਰਕਸ਼ਨ 2026 ਦੇ ਪਤਝੜ ਵਿੱਚ ਸ਼ੁਰੂ ਹੋਣ ਜਾ ਰਹੀ ਹੈ ਤੇ ਇਸ ਪ੍ਰੋਜੈਕਟ ਦੇ ਵਿਦਿਆਰਥੀਆਂ ਲਈ ਪੜਾਵਾਂ ਵਿੱਚ ਖੁੱਲ੍ਹਣ ਦੀ ਉਮੀਦ ਹੈ, ਜੋ 2028 ਦੀ ਪਤਝੜ ਵਿੱਚ ਸ਼ੁਰੂ ਹੋਏਗਾ ਤੇ 2029 ਦੀ ਪਤਝੜ ਦੇ ਵਿੱਚ ਪੂਰਾ ਹੋਏਗਾ। ਇਸ ਕੰਪਲੈਕਸ ਦਾ ਡਿਜ਼ਾਈਨ ਅਤੇ ਕੰਸਟਰਕਸ਼ਨ ਜਿਹੜੀ ਹੈ ਉਹ ਲੀਡ ਗੋਲਡ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕੀਤਾ ਜਾ ਰਿਹਾ ਹੈ ਤੇ ਇਹਨਾਂ ਪੰਜ ਇਮਾਰਤਾਂ ਦੇ ਵਿੱਚੋਂ ਇੱਕ ਇਮਾਰਤ ਮਾਸ ਟਿੰਬਰ ਦੀ ਵਰਤੋਂ ਕਰਕੇ ਜਿਹੜੀ ਹੈ ਉਹ ਬਣਾਈ ਜਾਏਗੀ। ਵਿਦਿਆਰਥੀਆਂ ਤੇ ਸਥਾਨਕ ਰੈਂਟਲ ਮਾਰਕੀਟ ਤੇ ਮਹੱਤਵਪੂਰਨ ਦਬਾਅ ਨੂੰ ਘਟਾਉਣਾ ਮਕਸਦ ਹੈ ਤੇ ਇੱਕ ਅਜਿਹਾ ਵਾਤਾਵਰਣ ਬਣਾਉਣ ਦੇ ਵਿੱਚ ਅੱਗੇ ਵਧਿਆ ਜਾ ਰਿਹਾ ਜਿਸ ਦੇ ਨਾਲ ਅਕਾਦਮਿਕ ਉੱਤਮਤਾ ਅਤੇ ਵਿਅਕਤੀਗਤ ਤੰਦਰੁਸਤੀ ਦੇ ਵਿੱਚ ਵੀ ਵਾਧਾ ਹੋ ਸਕੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਸੂਬਾ ਸਰਕਾਰ ਦਾ ਇਹ ਕੁਝ ਕਹਿਣਾ ਹੈ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਟੋਰਾਂਟੋ ਦੇ ਵਿੱਚ ਲੰਘੇ ਵੀਕਐਂਡ ਹੋਈਆਂ ਬਾਰਿਸ਼ਾਂ ਨੇ ਸੈਲਾਨੀਆਂ ਨੂੰ ਕੈਨੇਡੀਅਨ ਨੈਸ਼ਨਲ ਐਗਜ਼ੀਬਿਸ਼ਨ ਦੀਆਂ ਰੌਣਕਾਂ ਮਾਣਨ ਤੋਂ ਥੋੜਾ ਬਹੁਤ ਰੋਕਿਆ, ਪਰ ਆਯੋਜਕਾਂ ਨੂੰ ਹਜੇ ਵੀ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸੈਲਾਨੀਆਂ ਦੀ ਗਿਣਤੀ ਦੇ ਵਿੱਚ ਵਾਧਾ ਹੋਏਗਾ। CNE ਦੇ ਬੁਲਾਰੇ ਟ੍ਰੈਨ ਨੈਗਿਓਨ ਦੇ ਅਨੁਸਾਰ ਲੰਘੇ ਸ਼ੁੱਕਰਵਾਰ ਤੋਂ ਸ਼ੁਰੂ ਹੋਈ ਇਸ ਪ੍ਰਦਰਸ਼ਨੀ ਦੇ ਪਹਿਲੇ ਦਿਨ ਸੈਲਾਨੀਆਂ ਦੀ ਗਿਣਤੀ ਪਿਛਲੇ ਸਾਲ ਨਾਲੋਂ 10,000 ਜ਼ਿਆਦਾ ਸੀ, ਪਰ ਵੀਕਐਂਡ ਦੌਰਾਨ ਮੀਂਹ ਕਰਕੇ ਸੈਲਾਨੀਆਂ ਦੀ ਗਿਣਤੀ ਪ੍ਰਭਾਵਿਤ ਹੋਈ। ਐਨਵਾਇਰਮੈਂਟ Canada ਨੇ ਪਿਛਲੇ ਵੀਕਐਂਡ ਦੱਖਣੀ ਓਂਟੈਰੀਓ ਦੇ ਵਿੱਚ ਸਪੈਸ਼ਲ ਵੈਦਰ ਸਟੇਟਮੈਂਟ ਜਿਹੜੀ ਹੈ ਉਹ ਜਾਰੀ ਕੀਤੀ ਸੀ, ਜਿਸ ਦੇ ਵਿੱਚ ਟੋਰਾਂਟੋ ਵਿੱਚ ਭਾਰੀ ਮੀਂਹ ਦੀ ਵੀ ਚੇਤਾਵਨੀ ਸ਼ਾਮਿਲ ਸੀ। ਪੀਅਰਸਨ ਏਅਰਪੋਰਟ ਤੇ ਰਿਕਾਰਡ 128.3 ਮਿਲੀਮੀਟਰ ਬਾਰਿਸ਼ ਦਰਜ ਕੀਤੀ ਗਈ। ਟ੍ਰੈਨ ਨੇ ਕਿਹਾ ਹੈ ਕਿ ਭਾਵੇਂ ਅਜੇ ਵੀ ਸੈਲਾਨੀਆਂ ਦੀ ਸਟੀਕ ਗਿਣਤੀ ਉਪਲਬਧ ਨਹੀਂ ਹੈ, ਪਰ ਉਹਨਾਂ ਕਿਹਾ ਹੈ ਕਿ ਖਰਾਬ ਮੌਸਮ ਦੇ ਬਾਵਜੂਦ CNE ਵਿਖੇ ਇਨਡੋਰ ਗਤੀਵਿਧੀਆਂ ਦੇ ਵਿੱਚ ਪੂਰੀ ਚਹਿਲ-ਪਹਿਲ ਨਜ਼ਰ ਆਈ। ਉਹਨਾਂ ਕਿਹਾ ਕਿ ਮੌਸਮ ਦੇ ਵਿੱਚ ਸੁਧਾਰ ਹੋਣ ਤੇ ਲੇਬਰ ਡੇ ਲੌਂਗ ਵੀਕਐਂਡ ਦੇ ਮੱਦੇਨਜ਼ਰ ਦਰਸ਼ਕਾਂ ਦੀ ਗਿਣਤੀ ਦੇ ਵਿੱਚ ਵਾਧਾ ਹੋਣ ਦੀ ਉਮੀਦ ਕੀਤੀ ਜਾ ਰਹੀ ਹੈ। 16 ਅਗਸਤ ਤੋਂ ਸ਼ੁਰੂ ਹੋਈ CNE ਪ੍ਰਦਰਸ਼ਨੀ 2 ਸਤੰਬਰ ਤੱਕ ਜਾਰੀ ਰਹੇਗੀ। CNE Canada ਦਾ ਸਭ ਤੋਂ ਵੱਡਾ ਅਤੇ ਉੱਤਰੀ ਅਮਰੀਕਾ ਦੇ ਵਿੱਚ 6ਵਾਂ ਸਭ ਤੋਂ ਵੱਡਾ ਮੇਲਾ ਹੈ। ਹਰ ਸਾਲ 1 ਤੋਂ 1.5 ਮਿਲੀਅਨ ਸੈਲਾਨੀ ਇਸ ਪ੍ਰਦਰਸ਼ਨੀ ਦੇ ਵਿੱਚ ਸ਼ਾਮਿਲ ਹੁੰਦੇ ਨੇ। ਮੁੱਖ ਤੌਰ ਦੇ ਉੱਤੇ Canada ਦੀ ਖੇਤੀਬਾੜੀ ਅਤੇ ਟੈਕਨੋਲੋਜੀ ਦੇ ਪ੍ਰਚਾਰ ਦੇ ਲਈ ਇਹ ਪ੍ਰਦਰਸ਼ਨੀ 1899 ਦੇ ਵਿੱਚ ਸ਼ੁਰੂ ਕੀਤੀ ਗਈ ਸੀ। ਇਸ ਮੇਲੇ ਦੇ ਵਿੱਚ ਖੇਤੀ ਮਾਹਰ, ਇੰਜੀਨੀਅਰ ਅਤੇ ਵਿਗਿਆਨੀ ਆਪਣਾ ਕੰਮ ਅਤੇ ਦੇਸ਼ ਦੀ ਪ੍ਰਤਿਭਾ ਨੂੰ ਪ੍ਰਦਰਸ਼ਿਤ ਕਰਦੇ ਨੇ। CNE ਦੇਸ਼ ਦੇ ਵਿੱਚ ਵੰਨ-ਸੁਵੰਨੇ ਅਤੇ ਨਵੀਨਤਾ ਦੇ ਵਿਕਾਸ ਨੂੰ ਵੀ ਦਰਸਾਉਂਦਾ ਹੈ। ਟੋਰਾਂਟੋ ਦੇ ਐਗਜ਼ੀਬਿਸ਼ਨ ਪਲੇਸ ਅਤੇ ਇਸ ਪ੍ਰਦਰਸ਼ਨੀ ਨੂੰ ਆਯੋਜਿਤ ਕੀਤਾ ਜਾਂਦਾ ਹੈ। ਇਸ ਸਮਾਗਮ ਦੇ ਵਿੱਚ ਨੁਮਾਇਸ਼ਾਂ, ਲਾਈਵ ਮਨੋਰੰਜਨ, ਖੇਤੀਬਾੜੀ ਪ੍ਰਦਰਸ਼ਨੀ, ਸਪੋਰਟਸ, ਕੈਸੀਨੋ ਗੇਮਾਂ, ਫੂਡ, ਸ਼ਾਪਿੰਗ ਏਰੀਆ ਅਤੇ ਕਈ ਹੋਰ ਆਕਰਸ਼ਣ ਦਾ ਕੇਂਦਰ ਸ਼ਾਮਿਲ ਹੁੰਦੇ ਨੇ। ਉੱਤਰੀ ਵੈਨਕੂਵਰ ਦੇ ਵਿੱਚ ਮੰਗਲਵਾਰ ਸਵੇਰੇ ਇੱਕ ਅਪਾਰਟਮੈਂਟ ਦੇ ਵਿੱਚ ਬਿਲਡਿੰਗ ਦੀ ਬਾਲਕੋਨੀ ਤੋਂ ਡਿੱਗਣ ਦੇ ਨਾਲ ਇੱਕ ਔਰਤ ਅਤੇ ਬੱਚੇ ਦੀ ਮੌਤ ਹੋ ਗਈ। ਇਹਨਾਂ ਮੌਤਾਂ ਦੀ ਤਫਤੀਸ਼ ਜਿਹੜੀ ਹੈ ਉਸ ਲਈ ਜਾਂਚ ਟੀਮ ਬੁਲਾਈ ਗਈ। ਉੱਤਰੀ ਵੈਨਕੂਵਰ RCMP ਦਾ ਕਹਿਣਾ ਹੈ ਕਿ ਅਧਿਕਾਰੀਆਂ ਨੂੰ ਸਵੇਰੇ 4:30 ਵਜੇ ਲੋਅਰ ਮੇਨਲੈਂਡ ਲੋਅਰ ਲੌਨਸਡੇਲ ਇਲਾਕੇ ਦੇ ਵਿੱਚ ਈਸਟ ਐਸਪਲੇਨੇਡ ਐਵੇਨਿਊ ਦੇ 100 ਬਲਾਕ ਦੇ ਵਿੱਚ ਇੱਕ ਅਪਾਰਟਮੈਂਟ ਕੰਪਲੈਕਸ ਦੇ ਵਿੱਚ ਬੁਲਾਇਆ ਗਿਆ। ਮਾਊਂਟਿਸ ਨੇ ਦੱਸਿਆ ਕਿ ਅਧਿਕਾਰੀ ਜਦੋਂ ਪਹੁੰਚੇ ਤਾਂ ਉੱਥੇ ਡਿੱਗਣ ਦੇ ਨਾਲ ਜ਼ਖਮੀ ਦੋ ਔਰਤਾਂ ਨੂੰ ਉਹਨਾਂ ਨੇ ਦੇਖਿਆ। ਪੁਲਿਸ ਨੇ ਦੱਸਿਆ ਕਿ ਫਾਇਰ ਫਾਈਟਰਾਂ ਤੇ ਪੈਰਾਮੈਡਿਕਸ ਨੇ ਦੋਹਾਂ ਦੀ ਜਾਨ ਬਚਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਬਾਅਦ ਦੇ ਵਿੱਚ ਉਹਨਾਂ ਨੂੰ ਮੌਕੇ ਤੇ ਹੀ ਮ੍ਰਿਤਕ ਐਲਾਨ ਦਿੱਤਾ ਗਿਆ। ਜਾਂਚ ਟੀਮ ਦੇ ਮੁਤਾਬਕ ਕੇਸ ਨੂੰ ਆਪਣੇ ਹੱਥ ਦੇ ਵਿੱਚ ਉਹਨਾਂ ਲਿਆ ਤੇ ਇਸ ਦੁਖਦਾਈ ਘਟਨਾ ਦੀ ਜਾਂਚ ਕਰਨ ਦੇ ਲਈ ਉੱਤਰੀ ਵੈਨਕੂਵਰ RCMP forensic identification section ਅਤੇ BC ਕੋਰੋਨਰ ਸਰਵਿਸ ਨਾਲ ਮਿਲ ਕੇ ਕੰਮ ਕਰੇਗੀ। IHIT ਨੇ ਆਪਣੇ ਬਿਆਨ ਦੇ ਵਿੱਚ ਪੁਸ਼ਟੀ ਕੀਤੀ ਹੈ ਕਿ ਮ੍ਰਿਤਕ ਇੱਕ ਬਾਲਗ ਔਰਤ ਅਤੇ ਇੱਕ ਸਕੂਲੀ ਵਿਦਿਆਰਥੀ ਸੀ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
channel punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਡਮਿੰਟਨ ਸ਼ਹਿਰ ਤੋਂ ਦੋਸਤੋ ਖਬਰਾਂ ਲੈ ਕੇ ਤੁਹਾਡੇ ਲਈ ਮੈਂ ਹਾਜ਼ਰ ਹੋ ਰਿਹਾ। ਇੱਕ ਖਬਰ ਤਾਂ ਇਹ ਹੈ, ਤੁਹਾਨੂੰ ਯਾਦ ਹੋਣਾ ਪਿੱਛੇ ਜਿਹੇ ਫੋਰਟ ਮੈਕਮਰੀ ਦੇ ਨੇੜੇ ਜਿਹੜਾ ਇੱਕ ਪ੍ਰੋਜੈਕਟ ਹੈਗਾ ਇੰਪੀਰੀਅਲ ਆਇਲ ਦਾ, ਉੱਥੇ ਉਹਨਾਂ ਦੇ ਉਸ ਪਲਾਂਟ ਦੇ ਉੱਤੋਂ ਜਿਹੜਾ ਜੀ ਟੇਲਿੰਗ ਪੌਂਡ ਦੇ ਵਿੱਚ ਜਦੋਂ ਉਹ ਪਾਣੀ ਜਾਂਦਾ, ਜਿਹੜਾ ਕਿ ਜਿਹਦੇ ਵਿੱਚ ਬਹੁਤ ਸਾਰੀਆਂ ਹੈਵੀ ਮੈਟਲਸ ਵਗੈਰਾ ਰਲੀਆਂ ਹੁੰਦੀਆਂ ਨੇ, ਉਹ ਪਾਣੀ ਜਿਹੜਾ ਸੀਗਾ ਉਹ ਗਾਂਹ ਸੀਪ ਕਰ ਗਿਆ, ਯਾਨੀ ਕਿ ਲੀਕ ਹੋ ਕੇ ਆਲੇ ਦੁਆਲੇ ਜਿਹੜਾ ਏਰੀਆ ਸੀ ਉੱਥੇ ਜਾਣਾ ਸ਼ੁਰੂ ਹੋ ਗਿਆ। ਇੱਥੋਂ ਤੱਕ ਕਿ ਜਿਹੜੀਆਂ ਵਾਟਰ ਬਾਡੀਜ਼ ਆ ਉਹਨਾਂ ਦੇ ਵਿੱਚ ਵੀ ਉਹ ਜਾਣਾ ਸ਼ੁਰੂ ਹੋ ਗਿਆ। ਪਰ ਅਲਬਰਟਾ ਦੀ ਜਿਹੜੀ ਰੈਗੂਲੇਟਰ ਆ ਉਹਨਾਂ ਨੂੰ ਵੀ ਖਬਰ ਨਹੀਂ ਪਹਿਲਾਂ ਕੀਤੀ ਗਈ। ਇਹ ਬਾਅਦ ਦੇ ਵਿੱਚ ਜਦੋਂ ਖਬਰ ਕੀਤੀ ਆ ਅਲਬਰਟਾ ਰੈਗੂਲੇਟਰ ਨੂੰ, ਉਹਨਾਂ ਨੇ ਫਿਰ ਪੁੱਛ ਪੜਤਾਲ ਕਰਨੀ ਸ਼ੁਰੂ ਕੀਤੀ ਔਰ ਪੁੱਛ ਪੜਤਾਲ ਕਰਨ ਤੋਂ ਬਾਅਦ ਫਿਰ ਜੀ ਉਹ ਪੂਰੀ ਦੀ ਪੂਰੀ ਛਾਣਬੀਣ ਕੀਤੀ ਗਈ ਵੀ ਇਹ ਕਿਉਂ ਹੋਇਆ, ਕੀ ਗੱਲ ਆ। ਔਰ ਜਿਉਂ ਹੁਣ ਕੰਪਨੀ ਨੂੰ ਉਹਨਾਂ ਨੇ ਜੀ ਸਾਰੀ ਗੱਲਬਾਤ ਲੱਭਣ ਤੋਂ ਪਿੱਛੋਂ ਜਿਹੜੀ ਇੰਪੀਰੀਅਲ ਆਇਲ ਕੰਪਨੀ ਆ ਉਹਨੂੰ ਰੈਗੂਲੇਟਰ ਨੇ ਕੋਈ $50,000 ਦਾ ਜੁਰਮਾਨਾ ਕੀਤਾ ਆ, ਇਹ ਭਈ ਇਹ ਜਿਹੜਾ ਤੁਸੀਂ ਮੋਨੀਟਰ ਨਹੀਂ ਚੰਗੀ ਤਰ੍ਹਾਂ ਨਾਲ ਕੀਤਾ ਔਰ ਲੋਕਾਂ ਨੂੰ ਦੱਸਿਆ ਨਹੀਂ ਵੀ ਇਹ ਲੀਕੇਜ ਹੋ ਰਹੀ ਆ ਉਸ ਪੌਂਡ ਦੇ ਉੱਤੋਂ। ਉਹਨਾਂ ਦਾ ਕਹਿਣਾ ਸੀਗਾ ਜੀ ਵੀ ਉਹ ਥੋੜ੍ਹਾ ਹੀ ਮਤਲਬ ਦੂਰ ਜਿਹੜਾ ਸੀਗਾ ਪਾਣੀ ਗਿਆ ਸੀ, ਬਾਹਲੀ ਦੂਰ ਨਹੀਂ ਸੀ ਗਿਆ। ਪਰ ਜਦੋਂ ਉਹਦਾ ਛਾਣਬੀਣ ਹੁਣ ਕੀਤੀ ਗਈ ਹੈ ਤਾਂ ਪਤਾ ਲੱਗਾ ਵੀ ਉਹ ਕਾਫੀ ਦੂਰ ਤੱਕ ਜਿਹੜਾ ਜੀ ਪਾਣੀ ਉਹ ਜਾ ਚੁੱਕਾ ਸੀਗਾ। ਇਸ ਕਰਕੇ ਇਹਨਾਂ ਨੂੰ ਹੁਣ ਫਾਈਨ ਜਿਹੜਾ ਉਹ ਕੀਤਾ ਗਿਆ। ਹਾਲਾਂਕਿ ਰੈਗੂਲੇਟਰ ਨੇ ਇਹ ਗੱਲ ਕਹੀ ਆ, ਕਹਿੰਦਾ ਜੀ ਇਸ ਚੀਜ਼ ਦਾ ਬਾਹਲਾ ਜ਼ਿਆਦਾ ਐਨਵਾਇਰਮੈਂਟ ਦੇ ਉੱਤੇ ਕੋਈ ਏਡਾ ਬਾਹਲਾ ਫਰਕ ਨਹੀਂ ਪੈਂਦਾ, ਪਰ ਮੇਰਾ ਖਿਆਲ ਹੈ ਲੋਕ ਉਸ ਗੱਲ ਤੇ ਵੀ ਨਾਰਾਜ਼ ਨੇ। ਪਹਿਲੀ ਗੱਲ ਹੈ ਉਹ ਕਹਿੰਦੇ ਵੀ ਪਿਛਲੇ ਕੁਆਟਰ ਦੇ ਵਿੱਚ ਨਾ ਜਾਂ ਸੈਕੰਡ ਕੁਆਟਰ ਆਫ 2024 ਚ ਜਿਹੜਾ ਇੰਪੀਰੀਅਲ ਆਇਲ ਆ ਇਹਨਾਂ ਨੇ 1.1 ਬਿਲੀਅਨ ਡਾਲਰ ਦਾ ਮੁਨਾਫਾ ਦੱਸਿਆ ਆ ਔਰ ਉਹਨਾਂ ਨੂੰ $50,000 ਦਾ ਜੁਰਮਾਨਾ ਕਰਨਾ ਇੱਕ ਮਜ਼ਾਕ ਕਰਨ ਵਾਲੀ ਉਹ ਕਹਿੰਦੇ ਗੱਲ ਕੀਤੀ ਗਈ ਆ। ਪਰ ਨਾਲ ਦੀ ਨਾਲ ਜਿਹੜਾ ਜੀ ਇਹ ਗੱਲ ਹਜੇ ਨਿਬੜੀ ਨਹੀਂ, ਇਨਵੈਸਟੀਗੇਸ਼ਨ ਕੰਟੀਨਿਊਸ ਆ। ਉਹ ਕਹਿੰਦੇ ਵੀ ਇਹਦੇ ਵਿੱਚ ਜਿਹੜਾ ਗਾਹਾਂ ਮੋਨੀਟਰਿੰਗ ਵੈਲਜ਼ ਜਿਹੜੇ ਆ ਉਹ ਕੰਪਨੀ ਵੱਲੋਂ ਲਾਏ ਗਏ ਨੇ, ਜਿਹਦੇ ਨਾਲ ਉਹ ਗਾਹਾਂ ਇਹਨੂੰ ਮੋਨੀਟਰ ਕਰਦੇ ਰਹਿਣਗੇ ਕਿ ਭਾਈ ਕਿਤੇ ਲੀਕੇਜ ਤਾਂ ਨਹੀਂ ਹੋ ਰਹੀ, ਜੇ ਹੋ ਰਹੀ ਆ ਤਾਂ ਕਿੰਨੀ ਆ ਤੇ ਉਹਨੂੰ ਕਿਵੇਂ ਸਟਾਪ ਕੀਤਾ ਜਾਵੇ। ਸੋ ਪਰ ਹਜੇ ਜਿਹੜੀ ਇਨਵੈਸਟੀਗੇਸ਼ਨ ਹੈ ਜੀ ਇਹ ਔਨ ਗੋਇੰਗ ਆ, ਚੱਲ ਰਹੀ ਆ। ਔਰ ਦੂਸਰੀ ਖਬਰ ਕੈਲਗਰੀ ਸ਼ਹਿਰ ਤੋਂ ਆ ਰਹੀ ਆ। ਤੁਹਾਨੂੰ ਪਤਾ ਰਾਤੀ 12 ਵਜੇ ਯਾਨੀ ਕਿ ਜਿਹੜੀਆਂ ਦੋ ਰੇਲ ਕੰਪਨੀਆਂ ਜਿਹੜੀਆਂ ਨੈਗੋਸ਼ੀਏਸ਼ਨਸ ਕਰ ਰਹੀਆਂ ਸੀਗੀਆਂ ਆਪਣੇ ਕਾਮਿਆਂ ਦੇ ਨਾਲ, ਉਹ ਰਾਤੀ ਨੈਗੋਸ਼ੀਏਸ਼ਨਸ ਟੁੱਟ ਗਈਆਂ। ਮੌਂਟਰੀਅਲ ਤੇ ਕੈਲਗਰੀ ਦੇ ਵਿੱਚ ਇਹ ਨੈਗੋਸ਼ੀਏਸ਼ਨਸ ਹੋ ਰਹੀਆਂ ਸੀਗੀਆਂ, ਉਹ ਟੁੱਟਣ ਕਰਕੇ ਜੀ ਇਹ ਜਿਹੜੀ ਸੀਗੀ ਹੜਤਾਲ ਉਹ ਆਰੰਭ ਹੋ ਗਈ ਸੀਗੀ ਦੋਨੇ ਥਾਈਂ। ਔਰ ਕੈਨੇਡਾ ਦੇ ਵਿੱਚ ਜਿਹੜਾ ਚੱਕਾ ਜਾਮ ਹੋ ਗਿਆ ਸੀਗਾ ਰੇਲ ਗੱਡੀਆਂ ਦਾ। ਬਹੁਤ ਸਾਰੇ ਲੋਕ ਰੇਲ ਗੱਡੀ ਲੈ ਕੇ ਇੱਕ ਥਾਂ ਤੋਂ ਦੂਜੀ ਥਾਂ ਤੇ ਵੀ ਜਾਂਦੇ ਨੇ, ਅੰਟੇਰੀਓ, ਕੁਬੈਕ ਔਰ ਵੈਨਕੂਵਰ ਦੇ ਵਿੱਚ।
ਪਰ ਹੁਣ ਅੱਜ ਪਤਾ ਲੱਗਾ ਜੀ ਬਾਅਦ ਦੇ ਵਿੱਚ ਫੈਡਰਲ ਗਵਰਨਮੈਂਟ ਨੇ ਜਿਹੜਾ ਬਾਈਂਡਿੰਗ ਆਰਬਿਟ੍ਰੇਸ਼ਨ ਦੇ ਵਿੱਚ ਕੇਸ ਭੇਜ ਦਿੱਤਾ ਔਰ ਉਹਦੇ ਨਾਲ ਕੀ ਹੋਏਗਾ ਕਿ ਦੋਨਾਂ ਧਿਰਾਂ ਨੂੰ ਉਹ ਗੱਲ ਮੰਨਣੀ ਪਏਗੀ ਔਰ ਮਿਨਿਸਟਰ ਦਾ ਕਹਿਣਾ ਹੈ ਕਿ ਬਹੁਤ ਜਲਦ ਇਹ ਜਿਹੜਾ ਸਾਰੀ ਗੱਲਬਾਤ ਹੈ ਓਵਰ ਹੋ ਜਾਊਗੀ। ਉਹਨਾਂ ਨੂੰ ਜਦੋਂ ਪੁੱਛਿਆ ਗਿਆ ਵੀ ਕਿੰਨਾ ਟਾਈਮ ਲੱਗੇਗਾ ਤਾਂ ਉਹ ਕਹਿੰਦੇ ਜੀ ਕੁਛ ਦਿਨ। ਸੋ ਇਹ ਦਿਨਾਂ ਦੇ ਵਿੱਚ ਜਿਹੜੀ ਸਟ੍ਰਾਈਕ ਆ ਓਵਰ ਹੋ ਜਾਏਗੀ। ਇਹਦੇ ਵਿੱਚ ਦੋਨੋਂ ਧਿਰਾਂ ਇੱਕ ਦੂਸਰੇ ਨੂੰ ਬਲੇਮ ਕਰ ਰਹੀਆਂ ਨੇ, ਚਾਹੇ EMPLOYEES ਨੇ ਤੇ ਉਧਰੋਂ ਜਿਹੜੀਆਂ ਕੰਪਨੀਆਂ ਨੇ। ਉਹ ਕਹਿੰਦੇ ਜੀ ਉਹਨਾਂ ਦੀ ਡਿਮਾਂਡ ਜਿਹੜੀ ਆ ਬੜੀ ਮਤਲਬ ਉਹਦੀ ਕੋਈ ਤੁਕ ਨਹੀਂ ਬਣਦੀ ਤੇ ਦੂਸਰੇ ਪਾਸੇ ਲੇਬਰ ਕਹਿ ਰਹੀ ਹੈ ਵੀ ਜੋ ਕੰਪਨੀ ਦੇਣਾ ਚਾਹੁੰਦੀ ਆ ਉਹਦੀ ਕੋਈ ਤੁਕ ਨਹੀਂ ਬਣਦੀ। ਸੋ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਬਾਈਂਡਿੰਗ ਆਰਬਿਟ੍ਰੇਸ਼ਨ ਜਿਹੜੀ ਆ ਉਹ ਦੋਨਾਂ ਨੂੰ ਕੀ ਕਹਿੰਦੀ ਆ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।